ਕਿਵੇਂ ਆ ਧਾਨ? ਬਾਕੀ ਇੱਧਰ ਸੁਪਰੀਮ ਆ ਬਾਈ 110। ਇਹ ਤਾਂ ਬਾਜਾ ਬਾਜਾ ਬਾਈ ਨਿਸਰ ਵੀ ਹੈ। ਦੇਖੋ, ਆ ਦੇਖੋ, ਐਨ ਦਿਖਦੇ ਵਿੱਚ ਕੋਈ ਕੋਈ ਡੱਕਾ। ਆਪਣੇ ਨਹੀਂ ਹੈਗਾ। ਉਹੀ ਚੀਜ਼ ਮੈਂ ਦੇਖਣ ਆਇਆ ਤਾਂ ਵੀ ਆਇਆ ਤਾਂ ਨਹੀਂ ਪੈਪਾਂ ਜੀਆਂ ਹਲੇ, ਉੱਕਣਾ ਹੈ ਨਹੀਂ ਗੱਲਬਾਤ ਜੀ। ਫੇਰ ਇੱਕ ਸਪਰੇਅ ਵੀ ਕਰਾਉਣੀ ਹੈ ਬਾਈ। ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਪਿੰਡ ਵਾਲੀ ਮੋਟਰ ਤੇ ਪਹੁੰਚੇ ਆ ਬਾਈ। ਜਿਹੜੇ ਬੜੇ ਖੇਤ ਮਾ ਧਾਨ ਲਾਏ ਤੇ ਬਾਈ, ਉਹ ਦੇਖਣ ਆਏ ਆ। ਤਕਰੀਬਨ ਬਾਈ 23-24 ਤਰੀਕ ਦੇ ਨੇੜੇ ਹੀ ਆਪਣੇ ਲੱਗੇ ਤੇ ਜੂਨ ਦੇ ਮਹੀਨੇ 'ਚ ਧਾਨ। 50-51 ਦਿਨ ਦੇ ਧਾਨ ਹੋ ਗਏ ਬਾਈ। ਦੇਖ ਕੇ ਆਉਂਦੇ ਵੀ ਭਗੋਲੇ 'ਚ ਆਏ ਜਾਂ ਨਹੀਂ ਆਏ ਬਾਈ। ਵੈਸੇ ਤਾਂ 60-65 ਦਿਨ ਦੇ ਆਉਂਦੇ ਆ, ਫਿਰ ਵੀ ਗੇੜਾ ਮਾਰੇ ਹੀ ਹੈ, ਕਿਉਂਕਿ ਮੌਸਮ ਠੀਕ ਆ ਹੁਣ, 2 ਦਿਨ ਹੋ ਗਏ, ਇੰਨਾ ਗਿੱਲਾ ਜਿਹਾ ਨਹੀਂ ਹੈਗਾ ਬਾਈ, ਖੇਤ ਮਾ ਜਾਣ ਜੋਗਾ ਹੈਗਾ ਇਹ। ਤੇ ਫੇਰ ਵੀ ਕੌਮ ਮਗਰ ਪੈਂਦੇ ਆ। ਇੱਕ ਟਾਹਣੀ ਜੀ ਲਈ ਤੋੜ ਬਾਈ ਆਪਾਂ ਨੇ। ਚੱਲਦੇ ਆ ਫਿਰ ਇੱਧਰ ਨੂੰ ਗੇੜਾ ਮਾਰ ਕੇ ਆਉਂਦੇ ਆ, ਨਾਲੇ ਤੁਹਾਨੂੰ ਦਿਖਾਉਂਦੇ ਵੀ 50 ਕੁ ਦਿਨ ਦੇ ਬਾਈ ਧਾਨ ਕਿਆ ਕੰਡੀਸ਼ਨ ਹੈ। 26 ਬੀਜ ਹੈ। ਮਹਿਕ ਵਾਲੇ ਜਿਹੜੇ ਜਸਵੀਰ ਬਾਈ ਵਾਲੇ ਬਾਈ, ਇਹ ਸਮਝ ਲਓ ਹੋ ਗਏ 42-43 ਦਿਨ ਦੇ, 5-4 ਦਿਨ ਦਾ ਫਰਕ ਆ ਬਾਈ ਇਹਨਾਂ ਦਾ। ਆ ਵੀ ਵਧੀਆ ਧਾਨ ਆ ਬਈ, ਇਹ ਹਸ਼ਵੀਰ ਵਾਲੇ ਆ। ਬਾਕੀ ਬਾਈ ਬਾਬੇ ਨਾਨਕ ਦੀ ਕਿਰਪਾ ਕਰ, ਬਿਮਾਰੀ ਠਮਾਰੀ ਹੈ ਨਹੀਂ ਕੋਈ, ਵਧੀਆ ਹਾਲ ਦੀ ਘੜੀ ਜਿੰਨੇ ਵੀ ਧਾਨ ਖੜੇ ਆ। ਉੱਦਾਂ ਬਾਈ ਕਿਸੇ ਨਾ ਕਿਸੇ ਖੇਤ ਵਿੱਚ ਬਾਈ ਛੋਟੇ ਬੁੱਝੇ ਵਾਲੀ ਬਿਮਾਰੀ ਜਿਹੜੀ ਹੈਗੀ ਤੀ, ਉਹ ਹੈਗੀ ਉਹ ਹੈ ਵੀ ਹੋਰ ਬਿਮਾਰੀ ਨਹੀਂ ਹੈਗੀ ਕੋਈ। ਥੋੜ੍ਹੀ ਜਿਹੀ ਬਾਈ ਖੇਤਾਂ 'ਚ ਹੁਣ ਦੇਖਦੇ ਆ ਵੀ ਇੱਕ ਅੱਧੇ ਦਿਨ ਤੱਕ ਝੱਟ ਲੱਗੂਗੀ ਬਾਈ। ਜਿਹੜੀਆਂ ਵੱਟਾਂ ਬੁੱਟਾਂ ਜੀਆਂ ਮਾੜਾ ਜਿਹਾ ਕੱਖ ਹੋ ਗਿਆ, ਇਹਨਾਂ ਦੀ ਸਫਾਈ ਕਰਨੀ ਹੈ। ਹੈ 2 ਕੁ ਘੰਟੇ ਦੀ ਕੰਮ ਹੈ। ਬਸ ਦੇਖੀ ਜਾਂਦੇ ਰਹੇ, ਅੱਜ ਕਰੂੰਗੇ, ਕੱਲ੍ਹ ਨੂੰ ਕਰੂੰਗੇ, ਹੁੰਦਾ ਹੈ ਨਹੀਂ, ਕਿਉਂਕਿ ਬਾਈ ਮੀਂਹ ਪੈ ਜਾਂਦਾ, ਫਿਰ ਵੱਟ ਗਿੱਲੀ ਹੋ ਜਾਂਦੀ ਹੈ। ਜੇ ਉੱਪਰ ਜ਼ਿਆਦਾ ਤੁਰ ਲਈਏ ਫਿਰ ਬਹਿ ਜਾਂਦੀ ਹੈ, ਲੋਟ ਜਿਹਾ ਨਹੀਂ ਆਉਂਦਾ ਕੰਮ। ਲੈ ਬਾਈ ਪਹੁੰਚ ਗਏ ਆਪਣੇ ਖੇਤ ਲਾਗ। ਪਿੱਛੇ ਜ਼ਿਆਦਾ ਕੱਖ ਤਾਂ, ਉਰੇ ਥੋੜ੍ਹਾ ਜਿਹਾ ਗਾਹਾਂ ਕੱਖ ਘਟ ਜਾਂਦਾ ਹੈ। ਇੱਧਰ ਨੂੰ ਗੇੜਾ ਮਾਰ ਕੇ ਆਉਂਦੇ ਬਾਈ। ਦੇਖੋ ਬਾਈ, ਕਰੋ ਚੈੱਕ ਕਿਵੇਂ ਆ ਧਾਨ। ਬਾਕੀ ਇੱਧਰ ਸੁਪਰੀਮ ਆ ਬਾਈ 110। ਇਹ ਤਾਂ ਬਾਜਾ ਬਾਜਾ ਬਾਈ ਨਿਸਰ ਵੀ ਹੈ। ਦੇਖੋ, ਆ ਦੇਖੋ, ਐਨ ਦਿਖਦੇ ਵਿੱਚ ਕੋਈ ਕੋਈ ਡੱਕਾ। ਆਪਣੇ ਨਹੀਂ ਹੈਗਾ। ਉਹੀ ਚੀਜ਼ ਮੈਂ ਦੇਖਣ ਆਇਆ ਤਾਂ ਵੀ ਆਇਆ ਤਾਂ ਨਹੀਂ ਪੈਪਾਂ ਜੀਆਂ ਹਲੇ, ਉੱਕਣਾ ਹੈ ਨਹੀਂ ਗੱਲਬਾਤ ਜੀ। ਫੇਰ ਇੱਕ ਸਪਰੇਅ ਵੀ ਕਰਾਉਣੀ ਹੈ ਬਾਈ ਮੌਕੇ ਜੇ, ਇੱਕ ਵਧੀਆ ਸਪਰੇਅ ਕਰ ਦੇਣੀ। ਗੇੜਾ ਨਹੀਂ ਬਾਈ ਇੱਧਰ ਨੂੰ ਵੱਜਦਾ। ਦੇਖੋ ਹਰਿਆਲੀ ਹੋਈ ਪਈ ਹੈ।
ਬਸ ਦੇਖ ਕੇ ਤੁਰਨ ਵਾਲਾ ਹੀ ਕੰਮ ਆ ਬਾਈ। ਉੱਦਾਂ ਚੂਹਾ ਹੈਗਾ ਤਾਂ ਬਾਈ ਵਿੱਚ, ਚਲੋ ਇਹ ਤਾਂ ਸਾਰਿਆਂ ਦੇ ਹੀ ਹੈ ਬਾਈ, ਕੋਈ ਉਹ ਖੇਤ ਹੋਣਾ ਜਿਹਦੇ ਚੂਹਾ ਨਹੀਂ ਹੈਗਾ। ਉਹਦਾ ਤਾਂ ਆਪਾਂ ਹੁਣ ਸਾਰਿਆਂ ਨੂੰ ਜਰਨਾ ਹੀ ਪੈਣਾ ਹੈ, ਕਿਉਂਕਿ ਥੋੜਾ ਟਾਈਮ ਬਾਈ ਚੂਹੇ ਨੇ ਬੜਾਂਗਾ ਕਰਨਾ, ਫਿਰ ਆਪੇ ਆਸੇ ਪਾਸੇ ਲੰਘ ਜਾਂਦਾ ਹੈ। ਇਹ ਵੀ ਵਿਚਾਰਾ ਦੰਦ ਦੁੰਦ ਤਿੱਖੇ ਕਰਦਾ ਹੈ, ਜਿਹੜੇ ਮਾੜੇ ਮੋਟੇ ਖੁੰਡੇ ਹੋ ਜਾਂਦੇ ਆ। ਲੈ ਉਰੇ ਦੇ ਬਾਈ ਐਨ ਦਿਖਦਾ ਵਧੀਆ ਸਿਸਟਮ। ਉਰੇ ਦਾ ਤਕਰੀਬਨ ਬਾਈ ਮਿੰਦਰ ਬਾਈ ਵਾਲੇ ਜਿਕਣ ਆਪਣੇ ਵਾਲੇ ਹੋ ਗਏ, ਰਾਜੂ ਬਾਈ ਵਾਲੇ ਹੋ ਗਏ, ਇਹ ਬਰਾਬਰ ਜਿਹੇ ਲੱਗੇ ਤੇ ਇਹਨਾਂ ਦਾ ਕੱਦ ਕਾਠ ਵੀ ਬਰਾਬਰ ਜਿਹਾ ਹੀ ਆ। ਪਾਣੀ ਬਾਈ ਉਰੇ ਲੱਗਿਆ ਨਹੀਂ, ਬਹੁਤ ਦਿਨ ਹੋ ਗਏ ਵੀ ਉੱਪਰ ਵਾਲਾ ਹੀ ਪੂਰਾ ਕਰੀ ਜਾਂਦਾ, ਮੀਂਹ ਪਈ ਜਾਂਦੇ। ਦੇਖੋ ਪਾਣੀ ਵਿੱਚ ਖੜਾ ਹੈ ਨਾ, ਪਾਣੀ ਪੂਣੀ ਵਾਲਾ ਕੋਈ ਚੱਕਰ ਨਹੀਂ ਹੈਗਾ ਵੀ ਜੇ ਕਹੀਏ ਯਾਰ ਇੱਕ ਵਾਰ ਲੱਗਦੇ ਬਾਈ ਧਾਨ ਜਦੇ ਪਾਣੀ ਪੂਣੀ ਜੇ ਜ਼ਿਆਦਾ ਲੱਗਦੇ ਆ, ਉਹ ਤੇ ਬਾਅਦ ਮਾ ਤਾਂ ਫਿਰ ਮੀਂਹ ਵਾਲੇ ਪਾਣੀ ਗਲੇ ਪੂਰਾ ਹੋਈ ਜਾਂਦਾ ਹੈ। ਉਰੇ ਆ ਕੇ ਬਾਈ ਤਿੰਨ ਖੇਤਾਂ ਦੇ ਬਣ ਜਾਂਦੇ ਟੱਕ, ਮਿੰਦਰ ਬਾਈ ਵਾਲਾ ਇੱਧਰ, ਰਾਜੂ ਬਾਈ ਵਾਲਾ ਇੱਧਰ, ਆਪਣੇ ਵਾਲਾ ਹੈ ਬਾਈ। ਸਾਰੇ ਠੀਕ ਹੈ, ਠੀਕ ਹੈ ਵੀ ਆ ਥੋੜੇ 2 ਦਿਨ ਪਹਿਲਾਂ ਲੱਗੇ ਤੇ, 2 ਦਿਨ ਹੀ 5-4 ਦਿਨ ਪਹਿਲਾਂ ਲੱਗੇ ਤੇ ਬਾਈ ਰਾਜੇ ਬਾਈ ਵਾਲੇ ਹੈ ਬੀਜ, ਇਹ ਆਪਣੇ ਵਾਲੇ ਨਾਲ ਦੇ ਸੇਮ ਬੀਜ ਆ। ਬਾਕੀ ਮੱਕੜੀ ਨੇ ਬਾਈ ਜਾਲਾ ਪਾ ਲਿਆ, ਹੁਣ ਮੀਂਹ ਪਿਆ ਪਿਆ ਉਹਦੇ ਕਰਕੇ ਥੋੜਾ ਜਿਹਾ ਦਿਖਦਾ ਨਹੀਂ ਹੈਗਾ, ਨਹੀਂ ਤਾਂ ਜੇ ਮੀਂਹ ਨਾ ਪਿਆ ਹੋਵੇ ਫਿਰ ਦਿਖ ਜਾਂਦਾ ਏ। ਰਾਤ ਭੂਰ ਜੀ ਪੈ ਗਈ, ਉਹ ਉਦਾਂ ਖੜਕੇ ਦੜਕੇ ਵਾਲਾ ਮੀਂਹ ਨਹੀਂ ਪਿਆ ਹੈਗਾ ਬਾਈ, ਪਰ ਹੈਗਾ। ਦੇਖੋ ਆ ਦੇਖ ਕੇ ਜਾਲਾ ਬਾਈ, ਹਾਂ ਜਾਲਾ ਪਿਆ ਬਾਈ, ਉਦਾਂ ਕੈਮਰੇ 'ਚ ਘੱਟ ਦਿਖਦਾ ਹੋਵੇ। ਆ ਵੀ ਪਿਆ ਪਿਆ, ਇੱਧਰ ਵੀ ਦੇਖੋ ਮੱਕੜੀ ਬੈਠੀ ਆ ਬਾਈ ਵਿੱਚ। ਠੀਕ ਹੈ ਬਾਈ, ਬਾਕੀ ਸਾਰੇ ਧਾਨ ਲੈ। ਕੱਖ ਕੰਡਾ ਹੈ ਨਹੀਂ, ਸਾਫ ਹੈ ਨਾ। ਜਿਹਦੇ ਜਿਹਦੇ ਹੈਗਾ ਤਾਂ ਬਾਈ ਸਾਰਿਆਂ ਨੇ ਕੱਢਤਾ ਕੱਖ ਕੰਡਾ, ਕਿਉਂਕਿ ਜੇ ਵਿੱਚ ਜ਼ਿਆਦਾ ਕੱਖ ਕੰਡਾ ਜਿਹਾ ਹੋਵੇ ਫੇਰ ਵੀ ਖੇਤ ਵਧੀਆ ਨਹੀਂ ਲੱਗਦਾ ਹੈਗਾ, ਸਾਫ ਹੀ ਚੀਜ਼ ਵਧੀਆ ਲੱਗਦੀ ਹੈ। ਬਾਕੀ ਕੱਖ ਕੰਡਾ ਬਾਈ ਮਿਹਨਤ ਗੇਲਾ ਹੈ, ਜਿਹੜਾ ਮਿਹਨਤ ਕੱਢ ਲੈਂਦਾ ਏ ਉਹ ਕੱਢ ਵੀ ਲੈਂਦਾ ਏ, ਜੇ ਨਾ ਮਿਹਨਤ ਹੋਵੇ ਫਿਰ ਵਿੱਚ ਰਹਿ ਵੀ ਜਾਂਦਾ ਏ। ਮਾੜੀ ਮੋਟੀ ਮਿਹਨਤ ਆਪ ਵੀ ਕਰ ਲੈਣੀ ਚਾਹੀਦੀ ਬਾਈ, ਜੇ ਜ਼ਿਆਦਾ ਹੋਵੇ ਡੱਕਾ ਖੰਡ ਤਾਂ ਫੜ ਕੇ ਕੱਢ ਦੇਵੇ, ਫਾਇਦਾ ਆਪਣਾ ਹੀ ਹੈ, ਫਿਰ ਵਧੀਆ ਲੱਗਦਾ ਦੇਖਣ ਨੂੰ ਵੀ। ਦੂਆ ਵੀ ਕਹਿੰਦਾ ਵੀ ਹਾਂ ਵੀ ਬੰਦੇ ਦੀ ਜੀਰੀ 'ਚ ਗੱਲਬਾਤ ਹੈ। ਪੈਣੀ ਪੈਂਦਾ ਬਾਈ ਸਾਹਮਣੇ ਉਹ ਟੋਬਾ ਹੈ, ਟੋਬੇ ਮਾ ਚੋਈ ਚੱਲਦੀ ਹੈ। ਨੇਤਰ ਬਾਈ ਨਾਲੇ ਖੇਤ ਮਨ ਹੋ ਕੇ ਆਏ ਨੂੰ ਹੋ ਗਏ, ਉਹ ਬਾਈ ਸਤਲੁਜ 'ਚ ਗਿਰਦਾ ਉਹ ਵੀ ਪਾਣੀ, ਉਹ ਵੀ ਚੱਲਦੀ ਹੈ ਚੋਈ, ਕਿਉਂਕਿ ਪਿੱਛੇ ਖੇਤਾਂ ਦਾ ਪਾਣੀ ਆਈ ਜਾਂਦਾ ਹੈ। ਮੌਸਮ ਸਾਫ਼ ਆ ਬਾਈ, ਵੈਦਰ ਵੂਦਰ। ਬਾਕੀ ਉੱਪਰ ਦੇਖ ਲਓ ਬੱਦਲ ਬਾਈ ਕਿਵੇਂ ਆ, ਇਹ ਤੁਸੀਂ ਚੈੱਕ ਕਰੋ ਬਾਈ। ਹਾਲ ਦੀ ਘੜੀ ਠੀਕ ਆ ਬਾਈ। ਚਲੋ ਚੱਲਦੇ ਹੁਣ ਬੈਕ। ਦੇਖੋ ਕਿੰਨਾ ਪਾਣੀ ਖੜਾ ਹੈ।
ਪ੍ਰਧਾਨ, ਇਹ ਉਹ ਪਾਣੀ ਹੈ ਜਿੱਥੇ ਨੂੰ ਉਮਰ ਵਾਦੀ ਬੰਦੇ ਲੰਘੇ ਤੇ ਆ।
ਹੂੰ।
ਝੀਲ ਹੈ ਬਾਈ ਸਾਡੇ ਪਿੰਡ ਦੀ ਇਹ।
ਹਾਂ, ਇਹ ਜਿਹੜੇ ਕੀਟਾਣੂ ਆ ਵੀ ਉਧਰਲੇ ਪਿੰਡ ਦੇ ਇੱਧਰ ਨਾ ਆਉਣ, ਇੱਧਰ ਦੇ ਉੱਧਰ ਨਾ ਜਾਣ, ਉਹ ਚੀਜ਼ ਆ।
ਪਰ ਖੇਤਾਂ ਮੈਂ ਹੀ ਜਾਂਦਾ, ਖੇਤਾਂ ਮੈਂ ਹੀ ਪਾਣੀ ਜਾਂਦਾ।
ਹੈਂ? ਹਾਂ, ਖੇਤਾਂ 'ਚ ਇਹੀ ਜਾਂਦਾ। ਹੂੰ, ਹੋਰ ਗੱਲਬਾਤ ਹੈ?
ਗੱਲਬਾਤ ਮੈਂ ਪਿੰਡ ਵੱਲ ਘੁੰਮ ਕੇ ਆਇਆ ਤਾਂ ਪਹਿਲਾਂ ਮੈਂ ਧਾਨ ਦੇਖ ਕੇ ਆਇਆ ਆਪਣੇ।
ਹੂੰ।
ਧਾਨ ਵਧੀਆ ਹਲੇ ਗਬੋਲੇ ਜੇ ਚ ਆਏ ਨਹੀਂ ਹੈਗੇ।
ਹੂੰ, ਹਲੇ ਨਹੀਂ ਆਉਂਦੇ ਹੈਗੇ।
ਪਰ ਨਾ 50 ਦਿਨ ਦੇ ਹੋ ਗਏ।
ਹਾਂ ਹਾਂ।
ਕਿੰਨੇ ਚ ਆਉਂਗੇ?
ਪਤਾ ਨਹੀਂ ਯਾਰ, 120, ਪਤਾ ਨਹੀਂ ਕਿੰਨੇ ਦਿਨ ਲੈਂਦੇ, ਪਤਾ ਨਹੀਂ 140।
60 65 ਦਿਨ ਦੇ ਕਹਿੰਦਾ ਇਹ ਡੈਡੀ। ਨਹੀਂ, ਉਦਾਂ ਲਾਉਣ ਤੇ ਬਾਅਦ ਮੈਂ ਪਨੀਰੀ ਨਹੀਂ ਪਨ ਵਿੱਚ ਗਿਣਨੀ।
ਹੂੰ ਹੂੰ।
ਹਾਂ।
ਪਤਾ ਨਹੀਂ, ਮੇਰੇ ਤਾਂ ਨਿਸਰੇ ਤਾਂ।
ਹਾਂ, ਫਾਲਟੀ ਹੋ ਗਈ ਪ੍ਰਧਾਨ, ਸਪਰੇਅ ਕੇ ਲਾਇਆ ਫਰਕ ਵੀ ਛੇਤੀ ਨਿਕਲੇ ਆਉਂਦੇ।
ਹਾਂ, ਫਰਕ ਹੈਗਾ। ਹਾਂ, ਨਿਕਲਦੇ ਹੀ ਆ, ਨਾਲੇ ਸਪਰੇਅ ਹੋ ਗਈ।
ਅਗਰ ਸਪਰੇਅ ਕਰੀ ਨਾ ਕਰੀ, ਜਰੇ ਦਾ ਮੀਂਹ ਆ ਗਿਆ ਯਾਰ।
ਕਾਤੇ?
ਹਾਂ।
ਰਾਤ ਨੂੰ ਮੀਂਹ ਆਇਆ 3 ਵਜੇ।
ਉਹ ਅੱਛਾ, ਇੰਨੇ ਨੂੰ ਕੰਮ ਹੋ ਜਾਂਦਾ।
ਲੈ, ਹੋਰ ਕੀ ਆ।
ਪਰ ਪਾਣੀ ਨੀ ਲੱਗਦਾ ਯਾਰ, ਮੈਂ ਤਾਂ ਦੋ ਤਿੰਨ ਵਾਰ ਕੱਢਿਆ, ਮੇਰਾ ਚੈਨ ਕੈੜ ਕੈੜ ਫੁੱਲਣ ਲੱਗ ਗਈ।
ਹਾਂ, ਹੁਣ ਚੈਨ ਹਿੱਲ ਗਈ।
ਹਾਂ।
ਹੂੰ, ਵੀ ਲੰਘਣ ਦਾ ਉਰੇ ਨੂੰ ਆ, ਵੀ ਰੌਲਾ ਕਿੰਨਾ ਕੁ ਪਾਈ ਜਾਊਂਗੀ।
ਠੀਕ ਹੈ, ਬਿਮਾਰੀ ਠਮਾਰੀ ਤੇ ਬਚੇ ਵੇ ਚੱਲ, ਜੇ ਠੰਡਾ ਮੌਸਮ ਹੈ।
ਹੂੰ। ਹਾਂ, ਬਿਮਾਰੀ ਠਮਾਰੀ ਦੇ ਬਚੇ ਵੇ ਆ।
ਟੋਬਾ ਤਾਂ ਬਾਈ ਸਾਡੇ ਪਿੰਡ ਵਾਲਾ ਹੈਗਾ ਜ਼ਰੂਰ ਹੈ, ਦਿਖਦਾ ਨਹੀਂ ਪਰ।
ਹਾਂ, ਪਰ ਦਿਖਦਾ ਨਹੀਂ ਹੈਗਾ।
ਬੂਟੀ ਕਰਕੇ ਦਿਖਦਾ ਨਹੀਂ, ਨਾਮ ਟੋਬਾ ਦਿਖਦਾ ਨਹੀਂ ਹੈਗਾ।
ਟੋਬਾ ਛੋਟਾ ਨਾ।
ਹੂੰ ਬਾਈ ਆ ਬੂਟੀ ਜਿੱਥੇ ਚਲੇਗੀ ਕੰਮ ਖਤਮ ਹੈ ਇਹ।
ਹੂੰ। ਕੰਮ ਖਤਮ ਆ, ਲੈ ਸੇਵਕਾ, ਕੰਮ ਖਤਰੇ ਖਤਰੇ ਵਾਲਾ ਹੀ ਆ। ਦੇਖਿਆ ਵਿੱਚ ਬੰਦ ਹੋ ਜਾਂਦੇ ਆ।
ਹੂੰ।
ਖੜਦਾ
ਸੇਵਕਾ ਜ਼ੋਰ ਲੱਗਦਾ ਪੂਰਾ ਇੱਥੇ ਆ ਕੇ। ਲੈ ਉਹਨੂੰ ਪਾਣੀ 'ਚ ਉਤਰਨਾ ਪੈ ਗਿਆ।
ਲੈ, ਤੂੰ ਮੈਨੂੰ ਦੱਸਣਾ ਤਾਂ ਮੈਂ ਖਿੱਚ ਦੇਣਾ ਤਾਂ ਯਾਰ।
ਤੇਰੀ ਲੱਤ ਲਾ ਲੈਣੀ ਤੀ ਆ, ਟਿਊਸ਼ਨ ਪਾ ਲੈਣਾ ਤੇਰਾ, ਇੰਨਾ ਧੱਕਾ ਤਾਂ ਅਸੀਂ ਸਹਿੰਦੇ ਨਹੀਂ ਯਾਰ।
ਇਹ ਤਾਂ ਮੈਂ ਖਿੱਚ ਲਿਆਉਣਾ ਤਾਂ ਤੈਨੂੰ ਦੱਸ ਤਾਂ ਦਿੰਦਾ ਵੀ ਤਕਲੀਫ ਆ।
ਪਤਾ ਨਹੀਂ ਪਾਣੀ ਵਧਿਆ ਪਿਆ ਨਾ।
ਹਾਂ, ਪਾਣੀ ਮੀਂਹ ਮੂੰਹ ਕਰਕੇ ਵਧੀ ਜਾਂਦਾ।
ਹਾਂ, ਵੀ ਘਟ ਗਿਆ ਤਾਂ ਇੱਕ ਵਾਰ।
ਕੋ ਟੂਟੀਆਂ ਦਾ ਪਾਣੀ ਹੈ, ਟੂਟੀਆਂ ਨੂੰ ਐ ਹੋ ਗਿਆ ਵੀ ਕਹਿੰਦੇ ਗੇਟ ਬਾਹਰ ਲਾ ਲਏ, ਹੁਣ ਤਾਂ ਕੋਈ ਉਹ ਹੋਊ।
ਹੂੰ। ਇੱਕ ਬਾਈ ਯਾਰ ਤੇ ਨਾ ਕੱਲੇ ਕੱਲੇ ਪਿੰਡ ਦੀ ਟੂਟੀ ਹੋ ਗਈ, ਪਾਣੀ ਵੀ ਜ਼ਿਆਦਾ ਹੈ।
ਹੂੰ।
ਪਹਿਲਾਂ ਇੱਕ ਕਈ ਪਿੰਡਾਂ ਤੋਂ ਹੁੰਦੀ ਸੀ, ਫਿਰ ਖਿੱਚਣਾ ਪੈਂਦਾ ਤਾਂ ਵੀ ਨਹੀਂ ਤਾਂ ਆਉਂਦਾ ਹੈਗਾ।
ਹੋਰ ਕਿਆ।
ਉਹ ਹਰੇਕ ਪਿੰਡ ਨੂੰ ਹੋ ਗਈ।
ਹਰੇਕ ਪਿੰਡ ਨੂੰ ਭਾਈ।
ਪ੍ਰਧਾਨ ਜੀ, ਸਵੇਰ ਸ਼ਾਮ ਪਾਣੀ ਵੱਧਦਾ ਹੀ ਹੈ ਹਨੇ, ਪਰ ਐਡੇ ਡੰਗਰ ਬੱਛਾ ਵੀ ਹੁਣ ਕਿਆ ਲੈਣਾ, ਹੁਣ ਠੰਡਾ ਮੌਸਮ ਹੈ।
ਹੂੰ ਹੂੰ। ਹੋਰ ਕਿਆ। ਪਾਣੀ ਨਿਕਲੀ ਜਾਂਦਾ ਫਿਰ ਵੀ ਆਮਨੇ ਬਹੁਤਾ ਪਾਣੀ।
ਹੂੰ, ਫੇਰ ਵੀ ਹਰੇਕ ਘਰ ਟੂਟੀ ਚੱਲਣੀ ਬਾਈ, ਇਹ ਪਿੰਡ 300 ਘਰ, 300 ਟੂਟੀ ਹੈ ਤਕਰੀਬਨ ਪ੍ਰਧਾਨ, ਹਰੇਕ ਘਰੇ ਆ।
ਹਾਂ, ਪਿੰਡ ਆ ਕਿੰਨੇ ਪਿੰਡ। ਹਾਂ ਹਾਂ। ਹਰੇਕ ਆ ਟੂਟੀ ਹੁਣ ਤਾਂ।
ਹੂੰ। ਬਰਸਾਤਾਂ 'ਚ ਇੱਕ ਹੈ ਪ੍ਰਧਾਨ, ਆੜ ਕੁਆੜ ਬਹੁਤ ਹੋ ਜਾਂਦਾ ਨਾ।
ਹਾਂ, ਹਰਿਆਈ ਵੀ ਹੋਈ ਆ।
ਹਰੇਕ ਪਾਸੇ ਨੂੰ। ਅੱਕ ਕਿੱਥੇ ਹੋ ਗਏ ਦੇ ਲੈ, ਪੁਰਾਣੇ ਟੋਬੇ 'ਚ ਹੁੰਦੇ ਤੇ।
ਉਹਨੇ ਬਹੁਤ ਅਸੀਂ ਆ ਇੱਕ IIT 'ਚ ਵੱਢ ਕੇ ਲਿਆਂਦਾ।
ਆਹ
ਹਾਂ, ਟਰਾਲਿਆਂ ਦੇ ਟਰਾਲੇ ਫੂਕੇ ਪਹਿਲੀਆਂ 'ਚ।
ਇਹ ਅੱਕ ਵੀ ਬਾਈ, ਇਹ ਅੱਕ ਦੀ ਪਛਾਣ ਆ ਨਾ, ਵਿੱਚ ਤੇ ਖਾਲੀ ਹੁੰਦਾ ਇਹ ਗੋਲ ਜਿਹਾ ਪੈਪ ਜਿਹਾ ਹੁੰਦਾ ਇਹ।
ਹਾਂ, ਪੈਪ ਹੁੰਦਾ ਜੀ।
ਘਰ ਕੰਮ ਲੈ ਕਰਦੇ ਤੇ।
ਬਹੁਤ ਕੰਮ ਦਿੱਤਾ, ਬਹੁਤ ਟਰਾਲਿਆਂ ਦੇ ਟਰਾਲੇ। ਅਸੀਂ ਦੋ ਟਰਾਲੇ ਵੱਢ ਕੇ ਲਿਆਏ ਕਰਦੇ ਤੇ।
ਹੂੰ। ਮੇਰੇ ਯਾਦ ਆ ਗਿਆ ਵੀ ਇਹ ਆਹ ਟੋਬੇ 'ਚ ਮੈਂ ਦੇਖਿਆ ਏ।
ਹੂੰ। ਅਗਲੇ ਪਹਿਲਾਂ ਤਾਂ ਬਹੁਤ ਹੋਏ ਕਰਦਾ ਸੀ, ਇਹਦੇ ਉੱਪਰ ਇੱਕ ਡੋਡੀ ਆਉਂਦੀ ਭਮੀਰੀ, ਉਹ 'ਚ ਅਸੀਂ ਸੂਲ ਗੱਡੇ ਕਰਦੇ ਤੇ ਫਿਰ ਉੱਪਰ ਐਂ ਘੁਮਾਏ ਕਰਦੇ ਤੇ।
ਹਾਂ।
ਹੁਣ ਕਿਹੜਾ ਘੁਮਾਉਂਦਾ ਹੁੰਦਾ।
ਇੱਕ ਪ੍ਰਧਾਨ ਹੋਰ ਅੱਕ ਜਾਏ, ਉਹਦੇ ਮਤੇ ਮੱਛੀ ਨਿਕਲਦੀ ਹੈ।
ਉਹੀ ਆ, ਇਹੀ ਅੱਕ ਆ।
ਆਹੀ ਹੈ।
ਹੂੰ।
ਆਹ ਟੋਬੇ 'ਚ ਦਰਖਤ ਹੋ ਗਿਆ, ਪਿੱਪਲ ਹੋ ਗਿਆ, ਕਿੱਧਰ ਇਹਦੇ ਹੀ ਆ ਗਿਆ ਇਹ।
ਤਿਲਕਣ ਤਿਲਕਣ।
ਹੈਂ, ਵਧੀਆ ਹੁੰਦੀ।
ਹਾਂ, ਇਹਦੇ ਜੜਾਂ ਬਹੁਤ ਹੋ ਜਾਣੀਆਂ।
ਪ੍ਰਧਾਨ ਯਾਰ, ਇੱਕ ਉਹਦੇ ਪਰ ਦੇਖੀ ਦੀ ਮੈਂ, ਕਿਸੇ ਨੇ ਇੰਸਟਾਗ੍ਰਾਮ ਪਰ ਪਾਈ ਵੀ ਦੀ ਵੀ ਇੱਧਰ ਫਤਿਹਗੜ੍ਹ ਸਾਹਿਬ ਕਨੀ ਪਿੱਪਲ ਆ, ਕਹਿੰਦੇ ਵੀ 3 ਕਿੱਲਿਆਂ 'ਚ ਫੈਲ ਗਿਆ।
ਆਹੋ, ਮੈਂ ਦੇਖੀ ਵੀਡੀਓ ਉਹ।
ਹੈ ਹੈਗੀ ਹੈ ਨਾ? ਵੀ ਉਹਨੂੰ ਕਹਿੰਦੇ ਵੱਢ ਨਹੀਂ ਸਕਦੇ, ਵੀ ਜਿਹਦੇ ਖੇਤ ਮਾ ਚਲੇ ਗਿਆ ਵੀ ਛੱਡਣੀ ਓ ਪੈਂਦੀ ਜਗ੍ਹਾ, ਵੀ ਜੇ ਵੱਢ ਦੇਵੇ ਨੁਕਸਾਨ ਹੋ ਜਾਂਦਾ, ਕੁਛ ਨਾ ਕੁਛ ਹੋ ਜਾਂਦਾ ਏ।
ਹਾਂ, ਵੀਡੀਓ ਵੀ ਦੇਖ। ਹਾਂ, ਮੈਂ ਵੀਡੀਓ ਦੇਖੀ ਆ। ਮੈਂ ਵੀ ਚੂਹਿਆਂ ਤੇ ਦਵਾ ਪਾ ਕੇ ਆਇਆ ਜਿਹੜੀ ਰਹਿੰਦੀ ਸੀ।
ਪ੍ਰਧਾਨ, ਚੂਹੇ ਹੈਗਾ ਫਰਕ ਦਵਾਈ ਤੇ?
ਹਾਂ, ਚੂਹੇ ਦਾ ਹੈਗਾ ਫਰਕ।
ਭੱਜ ਜਾਂਦੇ ਆ।
ਹਾਂ, ਕੋਈ ਮਰਿਆ ਹੋਇਆ ਵੀ ਨਹੀਂ ਦਿਖਿਆ, ਨਵੀਂ ਖੱਡ ਨਹੀਂ ਦਿਖੀ।
ਬੰਦੇ ਕਹਿੰਦੇ ਆ ਵੀ ਇੱਕ ਚੂਹਾ ਫੜੋ, ਉਹਨੂੰ ਕਾਲਾ ਰੰਗ ਲਾ ਕੇ ਛੱਡ ਦੋ ਖੇਤ ਮਾ, ਜੇ ਚੂਹਾ ਦੂਏ ਦੇ ਖੇਤ ਮਾ ਚਲੇਗਾ ਉਧਰ ਵਾਲੇ ਇੱਧਰ।
ਹੂੰ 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 ਨਹੀਂ ਆਇਆ ਤਾਂ ਕਿਆ ਹੋਣਾ।
ਨਹੀਂ, ਉਹ ਕਹਿੰਦੇ ਵੀ ਫਿਰ ਚੂਹਾ ਜਿਹੜਾ ਆਪਣੇ ਖੇਤ ਮਾ ਛੱਡਿਆ ਕਾਲਾ, ਉਹਦੇ ਡਰ 'ਚ ਨਾ ਦੂਏ ਚੂਹੇ ਆਪਣੇ ਖੇਤ ਮਾ ਨਹੀਂ ਆਉਂਗੇ। ਉਹ ਜੇ ਬਗਾਨਾ ਕਿਸੇ ਖੇਤ ਮਾ ਵੜ ਕੇ ਉਧਰ ਵਾਲੇ ਸਾਡੇ ਆਏ ਨੇ।
ਕਿਤੇ ਵਿਕਣੇ ਨਾ ਲੱਗ ਜਾਣ ਵੀ ਕਾਲੇ ਚੂਹੇ ਲਓ, ਕਾਲੇ ਚੂਹੇ ਲਓ ਕੱਲ ਨੂੰ।
ਹੋ ਜਾਂਦਾ, ਵਿਕਦੇ ਆ।
ਤੇਰੇ ਪਾਪੇ ਨੂੰ ਕਹੀਂ ਫੜ ਲਾ ਪੰਜ ਛੇ, ਵੇਚ ਦੇ ਲਿਆ 50-50 ਰੁਪਏ ਨੂੰ।
ਹੈ ਨਹੀਂ ਚੂਹਾ ਇੰਨਾ, ਮੈਂ ਜਾਇਆ ਆ।
ਉਹ ਵੀ ਕੜਕੀ ਲਾ ਕੇ ਫੜਦਾ, ਦੇਖ ਲੈ ਚੂਹੇ।
ਹਾਂ, ਹੈ ਨਹੀਂ। ਬਾਪੂ ਕਹਿੰਦਾ ਰੋਟੀ ਖਾਂਦੇ ਜੀ ਕੜਕੀ ਫੇਰ ਰੋਕਣੀ ਰਹਿੰਦੇ।
ਕੜਕੀ ਫੇਰ ਰੁਕਣੇ ਆ। ਮੈਂ ਤੂੰ ਸਿਓ ਲਾ।
ਚੂਹੇ ਸਮਝਦਾਰ ਹੋ ਗਏ ਭਾਈ, ਚਾਹੇ ਕੜਕੀ 'ਚ ਜੰਮ ਨਹੀਂ ਹੈਗਾ।
ਆ ਜਾ, ਉਹਨੇ ਘਰ ਨੂੰ ਮੈਂ ਨਹਾ ਲਵਾਂ।
ਜਾਣਾ।
ਕੰਡ ਲੜਦੀ ਆ, ਮੈਂ ਨਹਾ ਲਵਾਂ ਪਹਿਲਾਂ।
ਕਿਆ ਕਰਿਆ?
ਮੈਂ ਤੈਨੂੰ ਘੱਟ ਉਹ ਪਾ ਕੇ ਚੂਹੇ ਤੇ ਦਵਾਈ।
ਮੈਂ ਵੀ ਜਾਇਆ ਬਸ, ਖੇਤ ਮਾ ਮੈਂ ਮੁੜਨੇ ਲੱਗਿਆ, ਮੈਂ ਤਾਂ ਇੱਥੇ ਹੀ ਆਇਆ ਤਾਂ। ਅਮਰੂਦ ਖਾ ਕੇ ਆਇਆ, ਸੁਸਾਇਟੀ ਵਾਲਾ ਅਮਰੂਦ ਮਿੱਠਾ ਬਹੁਤ ਹੈ।
ਬੱਲੇ ਬੱਲੇ, ਉਹ ਤਾਂ 10 ਜਾਣੇ ਰਾਤ ਨੂੰ 9 ਵਜੇ ਵੀ ਤੋੜਦੇ ਆ ਇਹ। ਜਸਵਿੰਦਰ ਆ ਜਿਹੜਾ ਸਾਡਾ ਹਲਵਾਈ ਆ ਭਾਈ ਕੱਲੂ।
ਹਾਂ,
ਰਾਤ ਨੂੰ 9 ਵਜੇ ਜਦ ਅਸੀਂ ਸਾਈਡ ਨੂੰ ਜਾਂਦੇ ਆ, ਤੋੜਦੇ ਹੁੰਦੇ ਉੱਪਰ ਜਿਹੜੇ ਬੈਟਰੀ ਆ।
ਪਤਾ ਨਾ ਮਿੱਠਾ ਹੀ ਬਹੁਤ ਆ ਅਮਰੂਦ, ਕੁਦਰਤੀ ਉਹ ਗੱਲ ਆ, ਖਾ ਕੇ ਦੇਖੀ।
ਹਾਂ ਹਾਂ, ਬੈਟਰੀ ਯਾਰ ਮੈਨੂੰ ਉਮੀਦ ਆ ਵੀ ਰੋਜ਼ ਉਹਨੂੰ 10 ਜਾਣੇ ਤੋੜਦੇ ਤੋੜਦੇ ਇੱਕ ਅਮਰੂਦ ਆ।
ਹਾਂ, ਮੈਂ ਵੀ ਖਾ ਲਿਆ ਬਾਈ, ਉਹ ਲਾਗਾ ਹੀ ਬਹੁਤ ਆ, ਤੀਆ ਬੰਦਾ ਆਇਆ ਦੇ ਲੈ ਉਹਦਾ ਪੈਂਡਲ ਡੁੱਬਦਾ, ਉਹਦੀ ਗੱਲ ਸੱਚੀ ਆ। ਚਾ ਮੋੜ ਲੈ।
ਆ ਜੀ ਇੱਥੇ।